ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਛਾ, ਅੱਜ ਨਾ ਇੱਕ ਗੱਲ ਹੋਈ ਤੇ ਮੈਂ ਕਿਹਾ ਵੀ ਇਹਦੇ ਟੌਪਿਕ ਤੇ ਗੱਲ ਕਰਨੀ ਚਾਹੀਦੀ ਆ। ਵੈਸੇ ਮੈਂ ਛੇਤੀ ਛੇਤੀ ਕੋਈ ਕੰਟਰੋਵਰਸੀ ਵਾਲੀ ਗੱਲ ਜਿੱਥੇ ਲੱਗਦੀ ਹੋਵੇ ਮੈਂ ਬੋਲਦਾ ਨਹੀਂ ਹੁੰਦਾ ਵੀ ਚਲੋ ਯਾਰ ਕਾਹਨੂੰ, ਤੇ ਪਰ ਜਿੱਥੇ ਮੈਨੂੰ ਲੱਗੇ ਵੀ ਹਾਂ ਇੱਥੇ ਬੋਲਣਾ ਜਾਇਜ਼ ਆ, ਉੱਥੇ ਮੈਂ ਪਿੱਛੇ ਵੀ ਨਹੀਂ ਹਟਦਾ। ਕੰਜਕਾਂ ਸੀਗੀਆਂ ਜਿਵੇਂ ਅੱਜ ਨਾ ਆਪਣੀਆਂ ਜਵਾਕਾਂ ਨੂੰ ਆਪਾਂ ਬਿਠਾਉਂਦੇ ਆ। ਪਹਿਲਾਂ ਉਹੀ ਕੁੜੀਆਂ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਵੀ ਮਾਤਾ ਰੂਪ ਦੇ ਵਿੱਚ, ਚਲੋ ਸਤਿਕਾਰ ਆ, ਠੀਕ ਆ, ਧਰਮ ਦਾ ਚੰਗੀ ਗੱਲ ਆ। ਤੇ ਇਹ ਮੈਂ ਗੱਲ ਇਹ ਨਹੀਂ ਵੀ ਕਿਸੇ ਹਿੰਦੂ ਧਰਮ ਦੀ ਗੱਲ ਕਰਨ ਲੱਗਿਆ, ਸਿੱਖ ਧਰਮ ਦੀ ਵਿੱਚ ਸਿੱਖ ਵੀ ਹੈਗੇ ਨੇ, ਸਾਰੇ ਹੀ ਨੇ ਜਿਵੇਂ, ਹੈ ਨਾ। ਇਹ ਨਹੀਂ ਮੈਂ ਕਹਿੰਦਾ ਵੀ ਕਿਸੇ ਲਈ ਜਾਂ ਐ ਨਹੀਂ ਵੀ ਸਾਰਿਆਂ ਨੂੰ ਕਹਿਣਾ, ਜਿਹੜੇ ਕੁਛ ਕੁ ਬੰਦੇ ਆ ਜਿਨ੍ਹਾਂ ਨੇ ਅੱਜ ਇਹ ਕੰਮ ਕਰਿਆ, ਮੈਂ ਉਹਦੇ ਹਿਸਾਬ ਨਾਲ ਗੱਲ ਕਰਦਾ। ਪਹਿਲਾਂ ਤਾਂ ਪਤਾ ਨਹੀਂ ਕਿੱਥੋਂ ਕਿੱਥੋਂ ਲੱਭ ਕੇ ਕੁੜੀਆਂ ਸੱਦ ਲੈਂਦੇ ਨੇ, ਸੱਦ ਲਈਆਂ, ਹੈ ਨਾ। ਮੁੜ ਕੇ ਫਿਰ ਉਹਨਾਂ ਦੀ ਗਿਣਤੀ 'ਚ ਵੀ ਇੰਨੀਆਂ ਅੱਠ ਹੋਣੀਆਂ ਚਾਹੀਦੀਆਂ, ਸੱਤ ਹੋਣੀਆਂ ਚਾਹੀਦੀਆਂ ਨੇ, ਠੀਕ ਆ। ਉਹਨਾਂ ਨੂੰ ਦੋ ਦੋ ਪੁੜੀਆਂ ਖਵਾ ਕੇ, ਠੀਕ ਆ, ਚੁੰਨੀ ਦੇ ਕੇ ਉਹ ਤੇ 10-10 ਰੁਪਈਏ, 20-20, ਜਿੰਨੀ ਅਗਲੇ ਦੀ ਸ਼ਰਧਾ ਦੇ ਕੇ, ਠੀਕ ਆ, ਆਪਾਂ ਤੋਰਤਾ। ਓਕੇ। ਤੇ ਉਹ ਜਵਾਕੜੀ ਕੋਈ 8-9 ਸਾਲਾਂ ਦੀ, ਜਿਹਨੂੰ ਆਪਾਂ ਨੇ ਐਡੀ ਮਤਲਬ ਮਾਤਾ ਦੇ ਰੂਪ 'ਚ ਦੇਖਿਆ, ਉਹਦਾ ਸਤਿਕਾਰ ਕਰਿਆ, ਉਦੋਂ ਬਹਾਇਆ ਆਪਾਂ, ਖਵਾਇਆ ਪਿਆਇਆ, ਹੈ ਨਾ। ਤੇ ਉਹੀ ਜਵਾਕੜੀ ਜੇ ਸ਼ਾਮ ਨੂੰ ਕਿਸੇ ਦੇ ਘਰੇ ਚਲ ਗਈ ਤਾਂ ਅਗਲੇ ਨੂੰ ਉਹ ਦਬਕਾ ਮਾਰ ਕੇ ਦਵਲਤਾ ਉਹਨੂੰ ਵੀ ਹੁਣ ਕੀ ਕਰਨ ਆਈ ਆ ਉਰੇ, ਠੀਕ ਆ। ਉਹ ਵੈਸੇ ਜਵਾਕੜੀ ਸੀ, ਨਹੀਂ ਪਤਾ ਸੀ, ਉਹ ਵੈਸੇ ਹੀ ਚਲ ਗਈ, ਜਾਂ ਉਹਨੂੰ ਐ ਹੋਣਾ ਵੀ ਖਨੀ ਜਾਂ ਪਹਿਲੀ ਵਾਰੀ ਬੈਠੀ ਹੋਣੀ ਆ ਕੰਜਕਾਂ ਦੇ ਵਿੱਚ, ਪਤਾ ਨਹੀਂ ਹੋਣਾ ਵੀ ਚੱਲ ਜਵਾਕ ਚਲੇ ਗਏ ਵੀ ਅੱਜ ਸਾਨੂੰ ਖਵਾਇਆ ਸੀ ਖਨੀ ਫੇਰ। ਉਹ ਹਿਸਾਬ ਨਾਲ ਜਿਹੜੀ ਮੇਰੇ ਯਾਰ ਕਹਿਣ ਦਾ ਭਾਵ ਇਹ ਹੈ ਵੀ ਸਾਰਾ ਸਾਲ ਤਾਂ ਆਪਾਂ ਨੂੰ ਚੇਤੇ ਨਹੀਂ ਆਉਂਦਾ, ਠੀਕ ਆ। ਅੱਛਾ, ਜੇ ਆਪਾਂ ਨੂੰ ਇੰਨਾ ਹੀ ਦਾਨ ਕਰਨ ਦਾ ਜਾਂ ਪੁੰਨ ਕਰਨ ਦਾ ਸ਼ੌਂਕ ਆ, ਜਿਹੜੀਆਂ ਸਾਡੇ ਮੁਹੱਲੇ 'ਚ, ਪਿੰਡ 'ਚ, ਪਰਿਵਾਰ ਹੈ ਆਲੇ ਸੱਜੇ ਖੱਬੇ ਗਰੀਬ ਕੁੜੀਆਂ ਨੇ ਜਿਹੜੀਆਂ, ਹੈ ਨਾ, ਉਹ ਜੇ ਕੋਈ ਕਰਨਾ ਹੀ ਆ ਦਾਨ, ਉਹਨੂੰ ਮਾਤਾ ਉਹ ਕਰਨਾ, ਠੀਕ ਆ, ਉਹਦੀ ਉਹ ਕੁੜੀਆਂ ਨੂੰ ਉਹੋ ਜਿਹੀਆਂ ਨੂੰ ਬਹਾਓ ਵੀ ਕਿਸੇ ਦਾ ਪਤਾ ਹੋਵੇ ਗਰੀਬ ਆ ਜਵਾਕੜੀ, ਇਹਦੇ ਫੀਸ ਨਹੀਂ ਭਰੀ ਜਾਂਦੀ। ਹਾਂ, ਉਹਨੂੰ ਪੁੱਛੇ, ਹਾਂ ਪੁੱਤ, ਤੇਰੀ ਮਹੀਨੇ 2 ਮਹੀਨੇ ਦੀ ਫੀਸ ਭਰੀ ਹੋਈ ਆ, ਕੋਈ ਕਾਪੀ ਕਿਤਾਬ ਦੀ ਲੋੜ ਤਾਂ ਨਹੀਂ ਹੈਗੀ, ਉਹ ਦਓ ਅਗਲੇ ਨੂੰ, ਠੀਕ ਆ। ਉਹ ਕਿਸੇ ਪਾਸੇ ਅਗਲੇ ਦੇ ਲੇਖੇ ਵੀ ਲੱਗੇ, ਠੀਕ ਆ। ਦੋ ਦੋ ਪੁੜੀਆਂ ਖਵਾਤੀਆਂ, ਮੁੜ ਕੇ ਐ ਨਾ ਹੁਣ ਕੋਈ ਬੰਦਾ ਕਹੇ ਵੀ ਖਨੀ ਉਹਦੇ ਉਲਟ ਬੋਲਦਾ। ਮੈਂ ਉਲਟ ਨਹੀਂ ਬੋਲਦਾ, ਮੈਂ ਉਹਨਾਂ ਲੋਕਾਂ ਲਈ ਗੱਲ ਕਰਦਾ ਜਿਨ੍ਹਾਂ ਨੇ ਮੰਨ ਲਾ ਜਾਂ ਜਿਹੜਾ ਅੱਜ ਇੰਸੀਡੈਂਟ ਹੋਇਆ, ਮੈਂ ਉਸ ਆਧਾਰ ਤੇ ਗੱਲ ਕਰਦਾ ਵੀ ਯਾਰ ਆਪਾਂ, ਮੈਂ ਤਾਂ ਹੈਰਾਨ ਆ ਯਾਰ ਲੋਕਾਂ ਦੇ, ਕਮਾਲ ਦੀ ਹੋਈ ਗੱਲ ਆ ਦੱਸ ਵੀ ਪਤਾ ਨਹੀਂ ਯਾਰ ਕੀ ਲੋਕ ਦਿਮਾਗ। ਅੱਛਾ, ਆਪਾਂ ਇੱਕ ਵਾਰ ਅਹਿਸਾਨ ਕਰਦੇ ਆਂ ਵੀ ਖਨੀ ਅਸੀਂ ਨੇ ਐਂ ਕੀਤਾ ਖਨੀ ਬਹੁਤ। ਯਾਰ ਜਿੰਨਾ ਚਿਰ ਦਿਲ 'ਚ ਇੱਥੇ ਭਾਵਨਾ ਨਹੀਂ ਨਾ ਸਹੀ ਹੈਗੀ, ਜੋ ਮਰਜ਼ੀ ਕਰੀ ਜਾਓ, ਕੋਈ ਲੰਗਰ ਛਕਾਈ ਜਾਓ ਕਿਸੇ ਨੂੰ, ਕੋਈ ਕੁਛ ਕਰੀ ਜਾਓ, ਅੰਦਰੋਂ ਤਾਂ ਕੋਈ ਹੋਰ ਚੱਲੀ ਜਾਂਦਾ ਹੋਵੇ ਵੀ ਲੈ ਇਹਦਾ ਐਡੀ ਕੁ ਜਵਾਕੜੀ ਦਾ ਅੱਠ ਪੁੜੀਆਂ ਖਾ ਗਈ। ਤੇ ਊਂ ਆਪਾਂ ਕਹਿਣਾ ਵੀ ਅਸੀਂ ਆਹ ਕਰਦੇ ਆਂ। ਵੀ ਕਰੋ, ਮੈਂ ਨਹੀਂ ਕਹਿੰਦਾ ਵੀ ਨਾ ਕਰੋ, ਪਰ ਚੰਗੀ ਭਾਵਨਾ ਨਾਲ ਕਰੋ, ਠੀਕ ਆ। ਜੇ ਉਹਨਾਂ ਨੂੰ ਸਤਿਕਾਰ ਵਜੋਂ ਸੱਦਿਆ, ਦਿਲੋਂ ਸਤਿਕਾਰ ਹੋਵੇ, ਠੀਕ ਆ, ਜਿਹੜੇ ਕਰਦੇ ਨੇ। ਚਲੋ ਮੈਂ ਤਾਂ ਐਵੇਂ ਹੀ ਤੈਨੂੰ ਕਹਾਂ ਵੀ ਕਿਸੇ ਲਈ ਆਪਾਂ ਕੋਈ ਚੰਗਾ ਨਹੀਂ, ਕੋਈ ਮਾੜਾ ਨਹੀਂ, ਜਿਹੜਾ ਕਰਦਾ ਉਹ ਵੀ ਚੰਗਾ, ਜਿਹੜਾ ਨਹੀਂ ਕਰਦਾ ਉਹ ਅਗਲੇ ਦੀ ਭਾਵਨਾ, ਕਿਉਂਕਿ ਇਹ ਆਪਣੇ ਧਰਮ ਦਾ ਉਹ 'ਚ ਨਹੀਂ ਹੈਗਾ। ਇਸ ਕਰਕੇ ਮੈਂ ਤਾਂ ਕਹਿੰਦਾ ਚੰਗਾ ਹੀ ਨਹੀਂ ਲੱਗਦਾ, ਹੈ ਨਾ। ਪਰ ਐਂ ਆ ਵੀ ਇਹ ਚੀਜ਼ ਥੋੜ੍ਹਾ ਗੁਰੇਜ਼ ਕਰਨਾ ਚਾਹੀਦਾ। ਬਾਕੀ ਤੁਹਾਡੀ ਕੀ ਰਾਏ ਆ? ਜੇ ਮੈਂ ਕੁਛ ਗਲਤ ਕਿਹਾ ਹੋਵੇ, ਕੋਈ ਘੱਟ ਵੱਧ ਕਿਹਾ ਹੋਵਾਂ ਤਾਂ ਭਾਈ ਤੇ ਖਿਮਾ ਦਾ ਜਾਚਕ ਹਾਂ। ਧੰਨਵਾਦ।